ایہہ بکری اپنا نسل سدھار دا کم آ بیٹل دا۔ اج کل دا جیہڑا ٹرینڈ ਚੱਲਦਾ ਪਿਆ، ਫਾਰਮਰ ਬਹੁਤ ਆ، ਜਾਨਵਰ ਮਿਲਦੇ
ਉਹ ਤਾਂ ਵੈਸੇ ਬਹੁਤ
ਸੋਇਆ।
ਪਰਲਾ।
ਸੋਇਆ ਤੂੰ ਓਏ। ਜਾਂਦੇ ਜਾਂਦੇ। ਕਹਿ ਦੇ ਸ਼ਰਮੇ ਦੀ ਗੱਡੀ ਕਹਿ ਦੇ ਯਾਰ, ਕੋਈ ਚੱਕਰ ਈ ਨਹੀਂ। ਜਾਣ ਦੇ ਯਾਰ, ਕਿਉਂ ਡਰੀ ਜਾਂਦੇ ਓ?
ਉਹਨਾਂ ਰੋਕ ਲੈਣਾ ਜਿਵੇਂ ਤੂੰ ਬੋਲੀ ਜਾਂਦਾ।
ਕਿਉਂ ਲੈਣਾ ਯਾਰ?
ਮੇਰੀ ਤਾਂ ਮੁੱਕੀ ਬੜੀ ਮਾਰਨੀ, ਸਾਡੇ ਮਿੰਨਤ ਨਹੀਂ ਹੋਣੀ ਇੰਨੀ।
ਲਾ ਇਹਨਾਂ ਦੇ ਬੱਚੇ ਬੁੱਚੇ ਲੈਣੇ ਹੋਣ ਕੋਈ ਮਿਲ
ਬੱਚੇ ਉਹ ਜਦੋਂ ਆਪਣੇ ਕੋਲੇ ਜ਼ਿਆਦਾ ਜਾਨਵਰ ਤੇ ਉਸ ਟਾਈਮ ਸੇਲ ਕਰਦੇ ਆ ਜੀ।
ਜਦੋਂ ਜ਼ਿਆਦੇ ਹੋਣ ਉਦੋਂ।
ਹਾਂਜੀ।
ਕਿੱਥੇ ਫਾਰਮ ਆਪਣਾ ਜੀ?
ਫਾਰਮ ਆਪਣਾ ਯੂਨੀਵਰਸਿਟੀ ਦੇ ਫਾਰਮ ਆ ਜੀ।
ਯੂਨੀਵਰਸਿਟੀ ਦਾ ਹੀ ਆ?
ਹਾਂਜੀ।
ਅੱਛਾ, ਆਪਣੇ ਯੂਨੀਵਰਸਿਟੀ ਦਾ ਹੀ ਆ।
ਡੇਅਰੀ ਫਾਰਮ ਦੇ ਵਿੱਚ ਫਾਰਮ ਆ।
ਇਹਨਾਂ ਦੇ ਤੁਹਾਡੇ ਇਹ ਸੀਮਨ ਸੂਮਨ ਵੀ ਤਿਆਰ ਕਰਦੇ ਤੁਸੀਂ?
ਨਹੀਂ, ਸਾਡੇ ਨੈਚੁਰਲ ਬਰੀਡਿੰਗ ਆ ਜੀ।
ਨੈਚੁਰਲ ਬਰੀਡਿੰਗ। ਹਾਂਜੀ, ਆਪਦੇ ਰੱਖੇ ਆ ਬੱਕਰੇ?
ਹਾਂਜੀ, ਆਪਣੇ ਬੱਕਰੇ।
ਤੁਹਾਡਾ ਜਿਹੜਾ ਬੀਟਲ ਬੱਕਰੇ ਦਾ ਕੱਦ ਕਿੰਨਾ ਕੁ ਵੱਡੇ ਦਾ?
ਆਪਣੇ ਕੋਲੇ 41 ਇੰਚ ਦਾ ਬੱਕਰਾ ਜੀ, ਜਿਹੜਾ ਬੈਠਾ ਆਪਣੇ ਕੋਲੇ 16
ਜੇ ਮੁਤਾਬਕ, ਜੇ ਮੀਟ ਮੁਤਾਬਕ ਸੋਚਣਾ ਕਿੰਨੇ ਦਾ ਹੋ ਜਾਂਦਾ?
ਦੇਖੋ ਜੀ, ਲੋਕਾਂ ਦੀ ਸੋਚ, ਆਪਣੇ ਫਾਰਮਰ ਦੀ ਸੋਚ ਮੀਟ ਤੇ ਹੀ ਟਿਕੀ ਹੋਈ ਆ। ਹਾਂ। ਜੇ ਆਪਾਂ 1 ਸਾਲ ਦਾ ਬੱਕਰਾ ਮੀਟ ਵਾਸਤੇ ਵੇਚਾਂਗੇ, 25 ਤੋਂ 30 ਹਜ਼ਾਰ ਦਾ ਵਿਕਣਾ। ਹਾਂ। ਜੇ ਉਹਨੂੰ ਆਪਾਂ ਬਰੀਡਰ ਬਣਾ ਕੇ ਵੇਚਾਂਗੇ, ਉਹ ਥੋੜਾ ਲੱਖ ਰੁਪਏ ਦਾ ਵਿਕ ਜਾਣਾ।
ਨਹੀਂ, ਉਹ ਵੀ ਤੁਹਾਡੀ ਗੱਲ ਸਿਆਣੀ ਆ ਤੇ ਪਰ ਗੱਲ ਇਹ ਆ ਵੀ ਜਿਵੇਂ ਕਈ ਵਾਰੀ ਵੀ ਬਰੀਡਰ ਆਉਂਦਾ ਕੋਈ ਵਿਰਲਾ ਗਾਹਕ ਈ।
ਹਾਂਜੀ।
ਮੀਟ ਵਾਲਾ ਜਿਹੜਾ ਉਹ ਜਦੋਂ ਮਰਜ਼ੀ ਲੈ ਲਓ, ਉਦੋਂ ਹੀ ਮਿਲ ਜਾਂਦਾ ਜੀ ਮੀਟ।
ਦੇਖੋ ਜੀ, ਅੱਜ ਕੱਲ ਦਾ ਜਿਹੜਾ ਟ੍ਰੈਂਡ ਚੱਲਦਾ ਪਿਆ, ਹਾਂ। ਫਾਰਮਰ ਬਹੁਤ ਆ, ਜਾਨਵਰ ਮਿਲਦੇ
ਉਹ ਤਾਂ ਵੈਸੇ ਗਰੋਥ ਲੈ ਰਹੇ ਨੇ ਜੀ।
ਹਾਂਜੀ।
ਨਵੀਂ।
ਇਸ ਟਾਈਮ ਬੱਕਰੀਆਂ ਦਾ ਯੁੱਗ ਆ ਰਿਹਾ ਜੀ।
ਹਾਂ, ਆ ਰਿਹਾ ਜੀ। ਇਹ ਜਿਹੜਾ ਤੁਸੀਂ ਅਚਾਰ ਪਾਇਆ ਆ, ਇਹ ਮੱਕੀ ਦਾ ਹੀ?
ਹਾਂਜੀ, ਮੱਕੀ ਦਾ ਅਚਾਰ ਆ, ਇਹਦੇ ਵਿੱਚ ਆਪਾਂ ਪਲੱਸ ਦਾਣਾ ਮਿਕਸ ਕੀਤਾ ਹੋਇਆ।
ਵਿੱਚ। ਇਹ ਮੱਕੀ ਦਾ ਅਚਾਰ ਵਧੀਆ ਖਾਂਦੇ, ਕੋਈ ਚੱਕਰ ਨਹੀਂ?
ਹਾਂਜੀ, ਪਿਛਲੇ 3 ਸਾਲ, 4 ਸਾਲ ਤੋਂ ਆਪਾਂ ਅਚਾਰ ਪਾ ਰਹੇ ਹਾਂ। ਹਾਂ। ਦੁਪਹਿਰ ਨੂੰ ਹਰਾ ਪੱਠਾ ਪੈ ਰਿਹਾ।
ਅੱਛਾ ਜੀ।
ਸ਼ਾਮ ਨੂੰ ਅਚਾਰ ਤੇ ਫੇਰ ਦਾਣਾ ਪਾ ਰਹੇ ਹਾਂ। ਅੱਛਾ। ਸ਼ਾਮ ਨੂੰ ਇਹਨੂੰ ਸੁੱਕਾ ਪੈ ਰਿਹਾ, ਮੌਸਮ ਦੇ ਮੁਤਾਬਕ। ਜਿਵੇਂ ਹੁਣ ਆਪਾਂ ਅਸੀਂ ਲੂਸਣ ਪਾ ਰਹੇ ਹਾਂ, ਸਰਦੀ ਦੇ ਵਿੱਚ ਆਪਣਾ ਮੂੰਗਫਲੀ ਦਾ ਨੀਰਾ ਪਊਗਾ।
ਹਾਂ, ਇਹ ਮੂੰਗਫਲੀ ਦਾ ਨੀਰਾ, ਗੁਆਰੇ ਦਾ ਨੀਰਾ, ਛੋਲਿਆਂ ਦਾ ਨੀਰਾ, ਇਹ ਸਾਰਾ ਵਧੀਆ ਇਹਨਾਂ ਨੂੰ।
ਹਾਂਜੀ, ਸਾਰਾ ਵਧੀਆ।
ਇਹ ਮੌਸਮ ਦੇ ਹਿਸਾਬ ਨਾਲ ਪਾ ਲੇ।
ਹਾਂ, ਮੌਸਮ ਦੇ ਹਿਸਾਬ ਨਾਲ। ਹਾਂਜੀ, ਹਾਂਜੀ।
ਮੂੰਗਫਲੀ ਦਾ ਸਭ ਨਾਲੋਂ ਵਧੀਆ।
ਉਹਦੇ ਵਿੱਚ ਨਮੋਨੀਆ ਵਗੈਰਾ ਤਾਂ ਬਹੁਤ ਦਿੱਕਤ ਆ।
ਹਾਂਜੀ।
ਨਮੋਨੀਆ ਵਗੈਰਾ ਨਹੀਂ ਹੁੰਦਾ ਬੱਚੇ।
ਅੱਛਾ, ਅੱਛਾ।
ਗਰਮ ਹੁੰਦਾ।
ਬੱਕਰਿਆਂ ਨੂੰ ਵਿੱਚ ਹੀ ਪਾ ਦੇ?
ਹਾਂਜੀ, ਸਾਰਿਆਂ ਨੂੰ ਬੱਚੇ, ਹਾਂਜੀ।
ਜੇਕਰ ਗੱਭਣ ਬੱਕਰੇ ਕੋਈ ਤਾਂ ਉਹ ਤਾਂ ਨਹੀਂ?
ਨਹੀਂ, ਕੋਈ ਨਹੀਂ। ਲੋੜ ਤੋਂ ਜ਼ਿਆਦਾ ਮਾੜਾ ਵਾ, ਕਿੱਲੋ ਕਿੱਲੋ ਪਾਓ ਸਾਰਿਆਂ ਨੂੰ।
ਠੀਕ ਹੈ।
ਸਿਆਲਾਂ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਜੀ, ਇੱਕ ਤਾਂ ਇਹਨਾਂ ਦੇ ਨੱਕ ਜਿਹੇ ਵਗਣ ਲੱਗ ਜਾਂਦੇ ਆ।
ਹਾਂਜੀ।
ਤੇ ਉਹ ਤੋਂ ਕੀ ਆ?
ਉਹਦੇ ਵਾਸਤੇ ਆਪਾਂ ਫੀਡ ਦੇ ਵਿੱਚ ਥੋੜ੍ਹੀ ਚੇਂਜ ਲਿਆ ਸਕਦੇ ਹਾਂ।
ਅੱਛਾ।
ਜਿਵੇਂ ਉਹਨੂੰ ਆਪਾਂ ਆਲੂ ਹੋ ਗਈ, ਮੇਥੇ ਹੋ ਗਏ, ਹਾਂ। ਇਹਨਾਂ ਨੂੰ ਕੁੱਟ ਕੇ ਆਪਾਂ ਗੁੜ ਦੇ ਵਿੱਚ ਮਿਕਸ ਕਰਕੇ ਪਿੰਨੀਆਂ ਬਣਾ ਕੇ ਇਹਨਾਂ ਨੂੰ ਦਈਏ।
ਤੇ ਦੂਸਰਾ ਹੁੰਦਾ ਮਾੜਾ ਜਿਹਾ ਇਹਨਾਂ ਨੂੰ ਆਉਂਦੀ ਹੈ ਖੰਘ ਦੀ ਸ਼ਿਕਾਇਤ।
ਉਹਦੇ ਨਾਲ ਸਭ ਕੁਝ ਠੀਕ ਹੋ ਜਾਂਦਾ ਜੀ।
ਉਹਦੇ ਨਾਲ ਹੀ?
ਜਿਵੇਂ ਆਪਾਂ ਹਾੜੀ ਦੇ ਵਿੱਚ ਵਾਢੀ ਕਰਦੇ ਹਾਂ ਜਾਂ ਕੁਛ ਕਰਦੇ ਹਾਂ, ਆਪਾਂ ਖੰਘ ਛੱਡਦੀ ਆ, ਉਹਨੂੰ ਵੀ ਗੁੜ ਲੈਂਦੇ ਆ। ਇਦਾਂ ਹੀ ਜਾਨਵਰਾਂ ਨੂੰ ਵੀ ਗੁੜ ਦਿੰਦੇ ਆ, ਖੰਘ ਜ਼ੁਕਾਮ ਤੋਂ, ਹਰ ਇੱਕ ਚੀਜ਼ ਤੋਂ।
ਤੇ ਜੇ ਟ੍ਰੇਨਿੰਗ ਯੂਨੀਵਰਸਿਟੀ ਤੋਂ ਲੈਣੀ ਹੋਵੇ?
ਹਾਂਜੀ, ਹਫ਼ਤੇ ਦੀ ਟ੍ਰੇਨਿੰਗ ਆ ਬੱਕਰੀਆਂ ਦੀ।
ਹਫ਼ਤੇ ਦੀ? ਹਾਂਜੀ। ਇੱਥੇ ਹੀ ਆ?
ਹਾਂਜੀ, ਯੂਨੀਵਰਸਿਟੀ 'ਚ ਹੀ ਹੋ ਰਹੀ ਹੈ।
ਉੱਥੇ ਰਹਿਣ ਰੂਹਣ ਦਾ ਵੀ ਕੋਈ ਪ੍ਰੋਗਰਾਮ?
ਹਾਂਜੀ, ਸਾਰਾ ਪ੍ਰਬੰਧ ਹੈਗਾ ਜੀ।
ਖਾਣਾ ਵੀ?
ਹਾਂਜੀ।
ਸਾਰਾ ਕੁਝ ਹੈਗਾ ਜੀ। ਹਾਂਜੀ। ਉਹਦਾ ਕੀ ਚਾਰਜ ਹੈ ਜੀ?
ਚਾਰਜ ਉਹ ਜੀ ਡਿਪਾਰਟਮੈਂਟ ਵਾਲੇ ਦੱਸਣਗੇ, ਅਸੀਂ ਫਾਰਮ ਵਾਲੇ ਆ ਜੀ।
ਅੱਛਾ ਅੱਛਾ, ਠੀਕ ਹੈ ਜੀ। ਉਹ ਅਲੱਗ ਅਲੱਗ ਮਹਿਕਮੇ ਤੁਹਾਡੇ?
ਹਾਂਜੀ।
ਠੀਕ ਹੈ ਜੀ, ਵਧੀਆ ਗੱਲ ਹੈ ਤੁਹਾਡੀ।
ਬੱਚੇ ਜਦੋਂ ਸਾਡੇ ਕੋਲ ਜ਼ਿਆਦਾ ਜਾਨਵਰ ਹੁੰਦੇ, ਉਸ ਟਾਈਮ ਸੇਲ ਕਰਦੇ ਆ ਜੀ।
ਹੁਣ ਹੈ
ਨਹੀਂ, ਇਸ ਟਾਈਮ ਅਸੀਂ ਜੁਲਾਈ 'ਚ ਸੇਲ ਕਰ ਚੁੱਕੇ ਹਾਂ।
ਜੁਲਾਈ 'ਚ ਕਰਦੇ?
ਕਰ ਚੁੱਕੇ ਹਾਂ ਪਹਿਲਾਂ।
ਕਰ ਚੁੱਕੇ ਹਾਂ।
ਹਾਂਜੀ, ਕੋਈ ਟਾਈਮਿੰਗ ਨਹੀਂ ਹੁੰਦੀ ਫਿਕਸ, ਜਦੋਂ ਸਾਡੇ ਕੋਲ ਜਾਨਵਰ ਵੱਧਦੇ ਉਸ ਟਾਈਮ।
ਕਿੰਨੇ ਕੁ ਦਾ ਬੱਚਾ ਮਿਲ ਜਾਂਦਾ?
ਅੱਜ ਕੱਲ੍ਹ ਕੱਲ੍ਹ ਬੱਚਾ ਵਿਕਦਾ, ਬੋਲੀ ਤੇ ਮਿਲਦਾ ਜੀ।
ਅਸੀਂ ਬਰੀਡਿੰਗ ਤੇ ਰੱਖਣਾ ਹੋਵੇ?
ਹਾਂ, ਬੋਲੀ ਤੇ ਵੀ ਬੱਚਾ ਮਿਲਣਾ ਜ਼ਰੂਰ ਮਿਲਣਾ।
ਬੋਲੀ ਹੋਣੀ ਆ?
ਹਾਂਜੀ।
ਇਹ ਬੱਚੇ ਜਿਹੜੀ ਬੋਲੀ ਹੈ ਜੀ, ਇਹ 21 ਦੇ ਉੱਤੇ ਤੁਸੀਂ ਖੇਤੀ ਐਪ ਤੇ ਪਾਉਂਦੇ ਹੋ?
ਖੇਤੀ ਐਪ ਤੇ ਨਹੀਂ ਪਾਉਂਦੇ, ਸਾਡਾ ਇੱਕ WhatsApp group ਬਣਿਆ, ਉਹ ਤੇ ਪਾਉਂਦੇ ਆ, ਅਖਬਾਰਾਂ 'ਚ ਦਿੰਦੇ ਆ ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ, ਤੇ ਆਪਣੀ ਵੈਬਸਾਈਟ ਆ ਗੜਵਾਸੂ ਦੀ, ਉਹਦੇ ਤੇ ਪਾਉਂਦੇ ਆ।
ਕਿਹੜੀ?
www.com ਗੜਵਾਸੂ।
ਤੇ ਇੱਕ ਜੀ ਜਿਹੜਾ ਇਹਨਾਂ ਨੂੰ ਮੌਸਮ ਦਾ?
ਮੌਸਮ ਦੇ ਹਿਸਾਬ ਨਾਲ ਆਪਾਂ ਫੀਡ ਪਾਣੀ ਮੌਸਮ ਦੇ ਹਿਸਾਬ ਨਾਲ ਹੀ ਪਾਉਂਦੇ ਆ ਜੀ।
ਹਾਂ ਹਾਂ। ਇੱਕ ਜਿਹੜੀ ਉਹ ਅਫਰੀਕਨ ਗੋਟ ਆ ਗਈ ਹੈ ਜੀ, ਉਹਦੇ ਬਾਰੇ ਕੋਈ ਹੈ ਨੌਲੇਜ?
ਨਹੀਂ, ਉਹਦੇ ਬਾਰੇ ਨਹੀਂ, ਆਪਣੇ ਕੋਲ ਸਿਰਫ ਬੀਟਲ ਦਾ ਹੀ ਕੰਮ ਆ ਜੀ।
ਕੱਲਾ ਬੀਟਲ ਦਾ?
ਹਾਂਜੀ।
ਕੱਲਾ ਬੀਟਲ ਦਾ।
ਆਪਣਾ ਫਾਰਮ ਵੀ ਹੈਗਾ।
ਭਰੂਣ ਤਬਾਦਲਾ ਵਿਧੀ ਨਾਲ ਪੈਦਾ ਹੋਈ ਵੱਛੀ। ਸਾਹੀਵਾਲ ਸਾਹਣ, ਮਾਂ ਦੇ ਸੂਏ ਦਾ ਦੁੱਧ 5200 ਕਿਲੋ, ETT ਸਾਹਣ।
ਸਾਹੀਵਾਲ ਸਾਹਣ।
ਫੋਟੋ ਖਿੱਚ ਲਓ, ਐਵੇਂ ਕੰਟੈਕਟ ਕਰ ਲਓ।
ਇਹ ਬੱਕਰੀ ਆਪਣਾ ਨਸਲ ਸੁਧਾਰ ਦਾ ਕੰਮ ਆ ਬੀਟਲ ਦਾ। ਆਪਣੇ ਕੋਲ ਬੱਕਰੀਆਂ 3, 3.5 ਲੀਟਰ ਵਾਲੀਆਂ ਆਮ ਆ, ਪਰ ਇਹ ਜਿਹੜੀ ਬੱਕਰੀ ਆਪਣੇ 1168 ਬੱਕਰੀ ਆ। ਇਹ ਰਮਨੀਤ ਬਿੱਟੂ ਪਾਰਲੀਮੈਂਟ ਵਿੱਚ ਬੋਲਿਆ ਇਹਦੇ ਬਾਰੇ, ਬੱਕਰੀ ਬਾਰੇ ਬੋਲਿਆ 1168 ਬਾਰੇ ਵੀ ਇਹ 5 ਕਿਲੋ 150 ਗ੍ਰਾਮ ਦੁੱਧ ਦਿੰਦੀ ਆ ਆਪਣੇ ਕੋਲ ਬੱਕਰੀ।
ਠੀਕ ਹੈ ਜੀ।
ਇਹ ਪੰਜਵੇਂ ਸੂਏ ਦੇਣੇ ਆ, ਹਰ ਜਿਹੜੀ ਦੋ ਬੱਚੇ ਦਿੰਦੀ ਆ ਇਹ। ਹੁਣ ਵੀ ਇਹਦੇ 10 ਦਿਨ ਬਾਕੀ ਆ ਸੂਣ 'ਚ।
ਕਿਹੜੇ ਏਰੀਆ 'ਚ ਖੜੀ ਹੋਈ?
ਹਾਂਜੀ।
ਕਿਹੜੇ ਏਰੀਆ 'ਚ ਖੜੀ ਹੈ ਬੱਕਰੀ? ਇਹ ਏਰੀਆ ਕਿਹੜਾ ਬਈ ਇਹ?
ਇਹ ਯੂਨੀਵਰਸਿਟੀ ਦਾ ਸਰਕਾਰੀ।
ਠੀਕ ਹੈ, ਇੱਥੇ ਹੀ ਮਤਲਬ?
ਹਾਂਜੀ, ਫਾਰਮ ਬੋਰਨ ਬੱਕਰੀ ਹੈ ਆਪਣੀ।
ਤੇ ਬਾਕੀ ਇਹ ਬੱਕਰੇ ਬਾਰੇ ਮਾੜਾ ਮੋਟਾ ਦੱਸ ਦਿਓ ਬਾਈ ਕੁਛ।
ਇਹ ਬੱਕਰਾ 3 ਚ ਪੈਦਾ ਹੋਇਆ ਸੀ।
ਠੀਕ ਹੈ।
ਆਪਾਂ ਖਰੀਦਿਆ ਇਹ, ਇਹਦੀ ਮਾਂ ਦੇ ਥੱਲੇ 3.5 ਲੀਟਰ ਦੁੱਧ ਸੀ।
ਠੀਕ ਹੈ ਜੀ।
ਇਹ ਬੱਚੇ ਦੋ ਤੋਂ ਤਿੰਨ ਬੱਚਾ ਪੈਦਾ ਕਰਦਾ ਹੈ।
ਅੱਛਾ ਜੀ, ਇਹ ਰਿਜ਼ਲਟ ਹੁਣ ਤੱਕ ਕਿਵੇਂ ਦਾ?
ਰਿਜ਼ਲਟ ਪੂਰਾ ਵਧੀਆ ਰਿਜ਼ਲਟ ਆ। ਇਹ ਲਾਸਟ ਬਰੀਡਿੰਗ ਕਰਾਉਣੀ ਹੈ ਤੋਂ ਆਪਾਂ, ਉਹਦੇ ਬਾਅਦ ਚ ਸੇਲ ਕਰ ਦੇਣਾ ਹੈ।
ਠੀਕ ਹੈ ਜੀ।
5 ਸਾਲ ਦਾ ਬੱਕਰਾ ਹੋ ਚੁੱਕਿਆ ਇਹ।
ਠੀਕ ਹੈ ਜੀ। ਬਾਕੀ ਬੀਟਲ ਦੇ ਵਿੱਚ ਮਾੜਾ ਮੋਟਾ ਹੋਰ ਦੱਸ ਦਿਓ ਜੀ।
ਬੀਟਲ ਦੀ ਨਿਸ਼ਾਨੀ ਹੈ ਕਿ ਇੱਕ ਪਿੱਪਲ ਪੱਤਾ ਕੰਨ, ਲੰਬਾ ਪਿੱਪਲ ਪੱਤਾ ਕੰਨ ਹੋਵੇ।
ਹਾਂਜੀ ਹਾਂਜੀ।
ਤੋਤੇ ਚੁੰਝਾ ਨੱਕ, ਮੱਥਾ ਚੌੜਾ, ਵਿਚਾਲੇ ਚੀਰ ਪੈਂਦਾ ਹੋਵੇ।
ਠੀਕ ਹੈ।
ਤੇ ਚੈਪਟਾ ਸਿਰ, ਸਿੰਗ ਪਿੱਛੇ ਨੂੰ ਮੁੜਦਾ ਹੋਵੇ।
ਠੀਕ ਹੈ ਜੀ।
ਲੰਬੀ ਪੂੰਛ ਕਹਿੰਦੇ ਅਗਲੇ।
ਮਤਲਬ ਇਹਦੇ ਵਿੱਚ ਜੋ ਯੂਨੀਵਰਸਿਟੀ ਹੈ, ਜਿਵੇਂ ਲੋਕੀ ਕਹਿ ਦਿੰਦੇ ਆ ਵੀ ਕੱਦ ਜ਼ਿਆਦਾ ਹੋਣਾ ਚਾਹੀਦਾ, ਯੂਨੀਵਰਸਿਟੀ ਇਸ ਚੀਜ਼ ਨੂੰ ਨਹੀਂ ਮੰਨਦੀ।
ਯੂਨੀਵਰਸਿਟੀ ਮੰਨਦੀ ਆ ਵੀ ਇਹਦੇ ਵਿੱਚ ਕੁਆਲਿਟੀ ਕੀ ਆ।
ਹਾਂਜੀ।
ਜਿਹੜਾ, ਹਾਂਜੀ, ਕੁਆਲਿਟੀ, ਕੱਦ ਕਾਠ ਤੋਂ ਕੀ ਲੈਣਾ ਜੇ ਪੱਲੇ ਕੁਝ ਨਹੀਂ ਹੈਗਾ ਉਹਦੇ।
ਸਹੀ ਗੱਲ ਹੈ।
ਇਹ ਬੱਕਰਾ ਉਹਨਾਂ ਨੇ ਆਪਾਂ ਪਰਚੇਜ ਕਰਿਆ ਸੀ ਇਹ।
ਠੀਕ ਹੈ ਜੀ।
ਠੀਕ, ਜਿਵੇਂ ਆਪਾਂ ਬੱਕਰਾ 2 ਸਾਲ ਤੋਂ ਵੱਧ ਆਪਾਂ ਬੱਕਰਾ ਵਰਤ ਨਹੀਂ ਸਕਦੇ, ਇਸ ਲਈ ਆਪਾਂ ਨੂੰ ਪਰਚੇਜ ਕਰਨਾ ਪੈਂਦਾ ਬਾਹਰੋਂ।
ਠੀਕ ਹੈ ਜੀ।
ਇਹਦੀ 3 ਚ ਪੈਦਾ ਹੋਇਆ ਸੀ ਇਹ, ਇਹਦੀ ਮਾਂ ਦਾ 3.5 ਕਿਲੋ ਦੁੱਧ ਸੀ।
ਠੀਕ ਹੈ ਜੀ।
ਇਸ ਟਾਈਮ 5 ਸਾਲ ਦਾ ਬੱਕਰਾ ਹੈ।
ਅੱਛਾ ਜੀ।
ਅੱਠ ਦੰਦ ਬੱਕਰਾ ਹੈ। ਕਿੰਨਾ ਵਜ਼ਨ ਆ ਵੀਰੇ ਇਹਦਾ? ਵਜ਼ਨ ਇਹਦਾ 80 ਪਲੱਸ ਹੀ ਹੈ ਜੀ।
ਹਾਈਟ ਹੋਊਗੀ 45 ਲਾਗੇ? 45 ਲਾਗੇ ਹਾਈਟ ਹੋਏਗੀ?
ਨਹੀਂ, 41 ਇੰਚ, 40 ਤੋਂ 41 ਇੰਚ ਹੈਗੀ।
40 ਇੰਚ ਹਾਈਟ?
ਹਾਂਜੀ, 41।